ਸਾਰਾ ਸਰੀਰ ਗਲ ਗਿਆ ਜੀ। ਆ ਦੇਖੋ, ਜਿੱਥੇ ਪਜਾਮਾ ਬੰਨਿਆ ਹੋਇਆ ਸਾਰਾ ਸਕਿਨ ਹੀ ਸਕਿਨ ਲੱਗੀ ਹੋਈ ਆ, ਸਾਰੀ ਸਕਿਨ ਗਲ ਗਈ ਤਾਰੇ ਬਾਈ ਦੀ। ਉੱਨੀ ਸੌ ਨੜਿਨਵੇਂ ਦਾ ਘਰੋਂ ਨਿਕਲਿਆ ਹੋਇਆ ਬਾਈ, ਪੱਚੀ ਛੱਬੀ ਸਾਲ ਹੋ ਗਏ ਗੁਰੂ ਘਰਾਂ ਦੇ ਵਿੱਚ ਹੀ ਜੀਵਨ ਕੱਟਿਆ। ਹੁਣ ਸਕਿਨ ਦੀ ਪ੍ਰੋਬਲਮ ਇੰਨੀ ਜ਼ਿਆਦਾ ਆ ਗਈ ਆ, ਹੁਣ ਇਹਨੂੰ ਕੋਈ ਨੇੜੇ ਨਹੀਂ ਖੜਨ ਦਿੰਦਾ। ਸੜਕਾਂ ਦੇ ਉੱਤੇ ਫੁੱਟਪਾਥਾਂ ਤੇ ਸੌਣਾ, ਸਰੀਰ ਗਲ ਗਿਆ ਜਮਾਂ ਹੀ, ਕੋਈ ਪੁੱਛਣ ਵਾਲਾ ਨਹੀਂ, ਕੋਈ ਕਹਿਣ ਵਾਲਾ ਨਹੀਂ, ਕੋਈ ਦੇਖਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ।
ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ ਹੁਣ, ਠੀਕ ਹੋ?
ਹਾਂ ਬਸ ਠੀਕ ਹੈ, ਪਰਮਾਤਮਾ ਦੀ।
ਦਿਖਾਇਓ ਮਾੜਾ ਝੱਗਾ ਚੱਕ ਕੇ ਦਿਖਾਓ ਕੀ ਹਾਲਤ ਆ ਤੁਹਾਡੀ। ਓ waheguru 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 waheguru. ਓ ਹੋ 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 ਹੋ। ਮਾਲਕ ਵਾਹਿਗੁਰੂ ਸੱਚੇ ਪਾਤਸ਼ਾਹ। ਬਾਬੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ? ਮੁਸ਼ਕ ਬਹੁਤ ਹੋ ਗਿਆ ਯਾਰ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਇੱਥੇ ਹੋ ਗਿਆ ਪੰਜ ਛੇ ਕੁ ਮਹੀਨੇ ਹੋ ਗਏ।
ਇੱਥੇ ਖਾਜ ਪਈ ਨੂੰ ਕਿੱਥੇ ਰਹਿੰਦਿਆਂ ਨੂੰ?
ਤਿੰਨ ਕੁ ਦਿਨ, ਹਾਂ ਤਿੰਨ ਕੁ ਮਹੀਨੇ ਦੇ ਖਾਈ ਪਈ।
ਅੱਛਾ, ਹੁਣ ਕੋਈ ਨਹੀਂ ਅੱਗੇ ਪਿੱਛੇ ਤੁਹਾਡੇ?
ਨਾ।
ਹੁਣ ਇੱਥੇ ਦੇ ਕਿਹੜੇ ਗੁਰੂ ਘਰ ਸੇਵਾ ਕਰਦੇ ਸੀ ਤੁਸੀਂ ਪਹਿਲਾਂ ਜਦੋਂ ਆਏ ਹੋ?
ਪਹਿਲਾਂ ਉੱਥੇ ਲਾਹੌਰਾਂ ਸੀ, ਬਾਬੇ ਸੁਖਦੇਵ ਸਿੰਘ ਲਾਹੌਰਾਂ ਵਾਲੇ।
ਅੱਛਾ, ਰਾੜਾ ਸਾਹਿਬ ਵਾਲੇ?
ਹਾਂ, ਉੱਥੇ ਨਾਭੇ ਦੇ ਲਾਹੌਰਾਂ।
ਅੱਛਾ, ਨਾਭੇ ਲਾਹੌਰਾਂ, ਠੀਕ ਆ।
ਹਾਂ, ਫੇਰ ਮੈਂ ਸਾਢੇ ਕੁ ਛੇ ਸਾਲ ਹੋ ਗਏ ਰਾੜਾ ਸਾਹਿਬ ਚਲੇ ਗਿਆ, ਰਾੜਾ ਸਾਹਿਬ।
ਰਾੜਾ ਸਾਹਿਬ ਸਾਢੇ ਛੇ।
ਹਾਂ, ਲਾਹੌਰਾਂ ਡਾਲੀ ਕਰੀ ਬਾਰਾਂ ਤੇਰਾਂ ਸਾਲ ਡਾਲੀ।
ਅੱਛਾ ਅੱਛਾ, ਉਹਨਾਂ ਨੇ ਨੀ ਇਲਾਜ ਲੂਜ ਕਰਾਇਆ, ਕੁਛ ਕੀਤਾ?
ਨਾ, ਉਹਦੇ ਠੀਕ ਸੀ ਉਦੋਂ।
ਠੀਕ ਸੀ ਯਾਰ, ਹੁਣੇ ਤਿੰਨ ਮਹੀਨੇ ਤੋਂ ਖਾਜ ਪਈ ਆ।
ਹਾਂ ਠੀਕ। ਹਾਂ, ਉਰੇ ਤਿੰਨ ਮਹੀਨੇ ਤੋਂ।
ਇਹ ਵਿਚਾਰਾ ਇੱਕ ਆਪਣੇ ਘਰ ਤੋਂ ਹੋਮਲੈਸ, ਜਿਹਦਾ ਮਤਲਬ ਕੋਈ ਘਰ ਨਹੀਂ ਹੈਗਾ, ਪਟਿਆਲੇ ਤੋਂ ਇੱਥੇ ਫਤਿਹਗੜ੍ਹ ਸਾਹਿਬ ਪੰਜ ਸਾਲ ਤੋਂ ਰਹਿ ਰਿਹਾ ਹੈ। ਸਰੀਰਕ ਹਾਲਤ ਖਰਾਬ ਹੋਣ ਕਰਕੇ ਇਸ ਨੂੰ ਇੱਥੇ ਭੇਜਣਾ ਚਾਹੁੰਦੇ ਹਾਂ। ਇਹਨਾਂ ਦੀ ਜ਼ਿੰਮੇਵਾਰੀ ਹੈ, ਪੰਜ ਚਾਰ ਬੰਦੇ ਖੜੇ ਹਾਂ ਅਸੀਂ, ਉਹ ਇਹਨਾਂ ਦੀ ਜ਼ਿੰਮੇਵਾਰੀ ਕਰਾਂਗੇ। ਕੋਈ ਇਹ ਗਲਤ ਬੰਦਾ ਨਹੀਂ ਹੈਗਾ। ਪਿੱਛੇ ਇਹਦਾ ਘਰ-ਬਾਰ ਆ ਪਟਿਆਲੇ ਦਾ, ਪਰ ਮਾਂ-ਬਾਪ ਹੈ ਨਹੀਂ।
ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਬਾਈ ਜੀ?
ਬਸ ਠੀਕ ਹੈ।
ਕੀ ਨਾਂ ਤੁਹਾਡਾ?
ਤਾਰਾ।
ਤਾਰਾ ਸਿੰਘ।
ਹਾਂਜੀ।
ਪਿੰਡ ਕਿਹੜਾ ਤਾਰੇ ਬਾਈ?
ਪਟਿਆਲਾ ਪਟਿਆਲਾ।
ਪਟਿਆਲਾ ਖਾਸ?
ਹਾਂਜੀ, ਪਟਿਆਲਾ ਬੋਸਰ ਸੀ ਪਹਿਲਾਂ, ਫਿਰ ਪਟਿਆਲੇ ਆ ਕੇ ਬਸ ਪਟਿਆਲੇ ਤੋਂ।
ਪਿੰਡ ਕਿਹੜਾ ਸੀਗਾ ਪਹਿਲਾਂ?
ਬੋਸਰ ਬੋਸਰ ਸ- ਹਾਂ, ਸ਼ੇਰ ਚੱਪੜ ਦੇ ਹੋਵੇ ਸਨੌਰ।
ਬੋਸਰ, ਸਨੌਰ ਕੋਲੇ ਬੋਸਰ ਪਿੰਡ।
ਹਾਂਜੀ ਹਾਂਜੀ। ਹਾਂ।
ਤੁਹਾਡੇ ਭੈਣ ਭਰਾ
ਇਹ ਭੈਣ ਭਰਾ ਪਿੰਡੇ ਸੀ।
ਕਿੰਨੇ ਭੈਣ ਭਰਾ ਤੁਸੀਂ?
ਤੇ ਅਸੀਂ ਚਾਰ ਭਾਈ।
ਦੱਸ ਦੇ ਜਿਹੜਾ ਕੁਛ ਏਦਾਂ ਕੋਈ ਗੱਲ ਨਹੀਂ।
ਚਾਰ ਭਾਈ ਹੋ?
ਹਾਂ, ਚਾਰ ਭਾਈ।
ਭੈਣਾਂ?
ਇੱਕ।
ਇੱਕ ਭੈਣ। ਤੁਸੀਂ ਵੱਡੇ ਹੋ ਕਿ ਛੋਟੇ ਹੋ?
ਵੱਡੇ ਤੇ ਛੋਟਾ।
ਸਾਰਿਆਂ ਤੋਂ ਵੱਡੇ ਹੋ?
ਸਾਰੇ ਦੇ ਵੱਡੇ ਤੇ ਛੋਟਾ।
ਵੱਡੇ ਤੋਂ ਛੋਟਾ।
ਹਾਂਜੀ।
ਤੁਹਾਡੀ ਮੈਰਿਜ ਹੋਈ ਆ?
ਨਾ ਜੀ।
ਦੂਜੇ ਭਰਾ ਵਿਆਹੇ ਹੋਏ ਨੇ ਸਾਰੇ?
ਹਾਂ, ਪਤਾ ਨਹੀਂ ਵਿਆਹੇ ਹੋਏ ਨੇ, ਪਤਾ ਵਿੱਚ ਪਤਾ ਨਹੀਂ ਕਰੋਨਾ ਕਰਾਨਾ ਜਾਂ ਹੁੰਦਾ ਮੈਂ ਕਿਹਾ।
ਇਹ ਨੜਿਨਵੇਂ ਤੋਂ ਨਿਕਲਿਆ ਜੀ ਸਰ, ਮਤਲਬ ਬਾਅਦ ਚ ਸੰਪਰਕ ਨਹੀਂ ਹੋਇਆ।
ਹਾਂ ਮੁੜ ਕੇ।
ਨੜਿਨਵੇਂ ਤੋਂ ਘਰੋਂ ਬਾਹਰ ਆ।
ਹਾਂ, ਇਹ ਪਹਿਲਾਂ ਗੁਰਦੁਆਰਿਆਂ 'ਚ ਸੇਵਾ ਕਰਦਾ, ਮਤਲਬ ਜਿਹੜੇ ਡੇਰੇ ਡੂਰੇ ਹੁੰਦੇ ਆ ਉੱਥੇ।
ਹਾਂ।
ਹੁਣ ਇਹ ਚਾਰ ਸਾਲ ਤੋਂ ਮਤਲਬ ਫਤਿਹਗੜ੍ਹ ਸਾਹਿਬ ਅਹ, ਰੱਖ ਪਏ ਸੱਜੇ। ਉਹ ਤੋਂ ਬਾਅਦ ਇਹ ਮਤਲਬ ਪੈਂਦਾ ਸੌਂਦਾ ਗੁਰਦੁਆਰੇ, ਰੋ- ਰੋਸ਼ਨ ਪਾਣੀ ਗੁਰਦੁਆਰੇ ਖਾ ਲੈਂਦਾ ਤੇ ਪੈਂਦਾ ਸੌਂਦਾ ਖੱਬੇ ਸੱਜੇ ਹੈਗਾ ਹੈਗਾ। ਤੇ ਮੇਰੇ ਸੰਪਰਕ ਦੇ ਵਿੱਚ ਇਹ ਛੇ ਮਹੀਨੇ ਤੋਂ ਪਹਿਲਾਂ ਇਹਨੂੰ ਬੁਖਾਰ ਹੋਇਆ।
ਜੀ।
ਬੁਖਾਰ ਤੋਂ ਬਾਅਦ ਦਵਾਈ ਲੈ ਲਈ ਤੇ ਮਾੜਾ ਮੋਟਾ ਜਿੰਨੀ ਕੁ ਟਰੀਟਮੈਂਟ ਕਰਨ ਦੇ ਤੇ ਇਹ ਕੁਛ ਥੋੜ੍ਹਾ ਜਿਹਾ ਦਿਮਾਗ ਤੇ ਵੀ ਹੈਗਾ, ਉਹ ਨਹੀਂ ਕਰਨ ਗਿਆ ਹੈਗਾ, ਮਤਲਬ ਟੈਸਟ ਨਹੀਂ ਕਰਾਇਆ ਹੈਗੇ।
ਹੂੰ ਹੂੰ
ਉਹ ਤੋਂ ਵੱਧਦੀ ਵੱਧਦੀ ਜ਼ਿਆਦਾ ਹੁਣ ਇਹਦੇ ਸਰੀਰ ਦੇ ਜਿਹੜੀ ਬਾਥਰੂਮ ਵਾਲੀ ਇੰਦਰੀ ਵੀ ਝੜਨੇ ਤੱਕ ਮਤਲਬ ਹੋ ਗਈ।
ਜ਼ਖਮ ਹੋ ਗਿਆ। ਤਾਰੇ ਬਾਈ, ਲਾਹੀਂ ਕੱਪੜਾ ਮਾੜਾ ਜਿਹਾ ਲਾ ਕੇ ਦਿਖਾਈ ਬਾਈ। ਤੁਸੀਂ ਦੇਖੋ ਜੀ, ਸਾਰਾ ਸਰੀਰ ਗਲ ਗਿਆ ਜੀ। ਆ ਦੇਖੋ, ਜਿੱਥੇ ਪਜਾਮਾ ਬੰਨਿਆ ਹੋਇਆ ਸਾਰਾ ਸਕਿਨ ਹੀ ਸਕਿਨ ਲੱਗੀ ਹੋਈ ਆ, ਸਾਰੀ ਸਕਿਨ ਗਲ ਗਈ ਤਾਰੇ ਬਾਈ ਦੀ। ਤਾਰੇ ਬਾਈ, ਤੁਹਾਡੇ ਪਿਤਾ ਜੀ ਦਾ ਕੀ ਨਾਂ? ਗੁਰਪਾਲ ਸਿੰਘ। ਪਿਤਾ ਜੀ ਕੀ ਕੰਮ ਕਰਦੇ ਸੀ?
ਤੇ ਉਹ ਬਿਜਲੀ ਵਾ- ਬਿਜਲੀ ਵਾਲੇ 'ਚ ਲੱਗੇ ਹੋਏ ਸੀ।
ਬਿਜਲੀ ਵਾਲਿਆਂ ਦੇ।
ਹਾਂਜੀ ਹਾਂਜੀ ਹਾਂ, ਬਿਜਲੀ।
ਤੁਸੀਂ ਜ਼ਿਮੀਂਦਾਰ ਪਰਿਵਾਰ ਤੋਂ ਹੋ ਜਾਂ ਰਮਦਾਸੀਆ ਪਰਿਵਾਰ ਆ?
ਨਹੀਂ, ਹਰੀਜਨ ਰਾਮਦਾਸ।
ਤੇ ਤੁਹਾਡੇ ਭਰਾ ਵਾ ਜਿਹੜੇ, ਉਹ ਵੀ ਕੰਮ ਕਾਰ ਕਰਦੇ ਆਪਣੇ?
ਉਹ ਮਿਸਤਰੀ ਨੇ ਆਪਣੇ ਆਹ ਕ- ਰਾਜਗਰੀ।
ਰਾਜਗੀਰੀ ਦੇ ਮਿਸਤਰੀ ਨੇ।
ਹਾਂਜੀ ਹਾਂਜੀ, ਕੋਈ ਦਿਹਾੜੀ ਕਰਦੇ।
ਤੁਸੀਂ ਕੀ ਕੰਮ ਸਿੱਖਿਆ ਹੋਇਆ?
ਲੱਕੜੀ ਦਾ ਕੰਮ ਸਿੱਖਿਆ ਜੀ, ਦਰਵਾਜ਼ੇ ਬਣਾਉਣੇ, ਉਹ ਫਿਰ ਮੈਂ ਛੱਡਤਾ ਨਾਲ ਦੀ ਨਾਲ।
ਇਹ ਲੱਕੜੀ ਦੇ ਕੰਮ ਸਿੱਖਿਆ, ਤੁਸੀਂ ਕਾਰਪੈਂਟਰ ਹੋ।
ਥੋੜ੍ਹਾ ਥੋੜ੍ਹਾ ਸਿੱਖਿਆ ਜੀ। ਹਾਂਜੀ, ਫਿਰ ਮੈਂ ਬਾਹਰ ਆ ਗਿਆ ਫਿਰ।
ਤੇ ਹੁਣ ਜਿਵੇਂ ਬਾਥਰੂਮ ਵਾਲੀ ਜਗ੍ਹਾ, ਇਹ ਸਾਰੀ ਜ਼ਖਮ
ਨਹੀਂ ਜੀ, ਬਸ ਇਹ ਉੱਪਰ ਉੱਪਰ ਹੈ, ਇੱਥੋਂ ਲੈ ਕੇ ਨਾ ਵੀ ਇੱਥੇ ਕੁ ਤੱਕ ਬਾਥਰੂਮ ਜਗ੍ਹਾ
ਹੂੰ
ਨਹੀਂ, ਥੋੜ੍ਹੀ ਨਾ ਮਤਲਬ
ਦੇ ਉੱਪਰ ਹੈ।
ਹਾਂਜੀ,
ਦੱਸਣ ਲੱਗੇ ਦੱਸਣ ਲੱਗਿਆ ਨਾ ਮਤਲਬ ਘਬਰਾਉਂਦਾ ਦੱਸਣ ਲੱਗੇ।
ਘਬਰਾਉਂਦਾ ਹੁਣ, ਸਾਰੀ ਗਲ ਗਈ ਥੱਲੇ ਵੀ।
ਉਹ ਮਤਲਬ ਮੈਂ ਦੇਖਿਆ ਨਾ, ਅਹ ਉੱਥੇ ਹੱਥ ਵਿਹਲੇ ਨਹੀਂ ਰਹਿ ਸਕਦੇ। ਹੁਣ ਇਹ ਆਉਣ ਤੋਂ ਬਾਅਦ ਦਰਖਤ ਗਲ ਮਤਲਬ ਇੱਦਾਂ ਅਸੀਂ ਛੱਡ ਕੇ ਜਦੋਂ ਆਏ ਨਾ ਦਰਖਤ ਗਲ, ਕਿਉਂਕਿ
ਅੱਛਾ, ਇਹ ਰਗੜੀ ਜਾਂਦਾ ਦਰਖਤ ਨਾਲ।
ਬਹੁਤ ਜ਼ਿਆਦਾ ਬੁਰਾ ਹਾਲ, ਬਹੁਤ ਜ਼ਿਆਦਾ।
ਹੱਥ ਨਹੀਂ ਰੱਖ ਸਕਦੇ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਤਾਰਾ ਸਿੰਘ ਸਨ of Gurpal Singh, ਉਮਰ ਕਰੀਬ ਪੰਤਾਲੀ ਤੋਂ ਪੰਜਾਹ ਸਾਲ ਦੇ ਨੇੜੇ ਆ ਬਾਈ ਦੀ। ਬਾਈ ਨੂੰ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਬਾਹਰੋਂ ਫਤਿਹਗੜ੍ਹ ਸਾਹਿਬ ਤੋਂ ਵੀਰ ਜੀ ਹੁਣੀ ਲੈ ਕੇ ਆਏ ਨੇ, ਹਰਪ੍ਰੀਤ ਸਿੰਘ ਜੀ ਸਾਨੂੰ ਮਨਜੀਤ ਸਿੰਘ ਜੀ, ਤੇ ਇਹ ਦੋਨੇ ਭਰਾਵਾਂ ਨੇ ਉਪਰਾਲਾ ਕੀਤਾ, ਇਸ ਵੀਰ ਨੂੰ ਸਾਡੇ ਕੋਲੇ ਪਹੁੰਚਦਾ ਕੀਤਾ। ਬਾਈ ਦੀ ਸਾਰੀ ਸਕਿਨ, ਸਾਰਾ ਸਰੀਰ ਗਲਿਆ ਪਿਆ ਜੀ। ਅਸੀਂ ਤੁਹਾਨੂੰ ਉਹ ਦਿਖਾ ਨਹੀਂ ਸਕਦੇ। ਤੁਸੀਂ ਦੇਖੋ, ਲੱਤਾਂ ਵੀ ਸਾਰੀਆਂ ਖੁਰਕ ਖੁਰਕ ਕੇ ਦੇਖੋ, ਨਹੁੰ ਮਾਰ ਮਾਰ ਕੇ ਵੱਢ ਲਿਆ ਪਿੰਡਾ ਸਾਰਾ।
ਮੈਂ ਕੋਈ ਕੋਈ ਨਹੀਂ।
ਇਧਰੋਂ ਵੀ ਚੱਕ ਦੇ ਬਾਪੂ, ਦੇਖੋ ਨਹੁੰਆਂ ਦੇ ਨਿਸ਼ਾਨ ਕਿਵੇਂ ਪਏ, ਖੂਨ ਕੱਢਿਆ ਪਿਆ ਬਾਈ ਨੇ ਸਾਰੇ, ਐ ਵੱਢੀ ਜਾਂਦਾ। ਬਾਈ ਦੱਸਦੇ ਆ ਵੀ ਜੇ ਖਾਲੀ ਖੜਾ ਤਾਂ ਇਹ ਕੰਧ ਦੇ ਨਾਲ ਢੂਈ ਘਸਾਈ ਜਾਂਦਾ, ਦਰਖਤ ਦੇ ਨਾਲ ਘਸਾਈ ਜਾਂਦਾ। ਸਿਰ ਤੋਂ ਲੈ ਕੇ ਪੈਰਾਂ ਤੱਕ ਸਾਰਾ ਸਰੀਰ ਗਲ ਗਿਆ।
ਉੱਨੀ ਸੌ ਨੜਿਨਵੇਂ ਦਾ ਘਰੋਂ ਨਿਕਲਿਆ ਹੋਇਆ ਬਾਈ। ਚਾਰ ਭਰਾ ਨੇ ਤੁਹਾਡੇ? ਪੰਜ ਤੇ ਇੱਕ ਭੈਣ ਆ। ਮੰਨ ਲਓ ਚਾਰ ਭੈਣ ਭਰਾ ਘਰੇ ਪਰਿਵਾਰ ਦੇ ਵਿੱਚ ਨੇ, ਛੇਵਾਂ ਇਹ ਆ ਵੀਰਾ। ਤੇ ਇਹਨੂੰ ਬਾਈ ਨੂੰ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਹੁਣ ਤੱਕ ਜੇ ਦੇਖੀਏ ਤਾਂ ਪੱਚੀ ਛੱਬੀ ਸਾਲ ਹੋ ਗਏ ਗੁਰੂ ਘਰਾਂ ਦੇ ਵਿੱਚ ਹੀ ਜੀਵਨ ਕੱਟਿਆ। ਗੁਰੂ ਘਰਾਂ ਦੇ ਵਿੱਚ ਸੇਵਾ ਕੀ ਕਰਦਾ ਸੀ ਬਾਈ?
ਡਾਲੀ ਡਾਲੀ ਕਰਦਾ ਸੀ, ਡਾਲੀ ਬਾਹਰੋਂ ਤੋਂ ਮੰਗੇ ਲੈਣਾ ਲੰਗਰ 'ਚ, ਲੰਗਰ ਚੱਲਦਾ
ਜਿਹੜੇ ਡੇਰਿਆਂ ਦੇ ਵਿੱਚ ਬਾਹਰ।
ਡਾਲੀ ਕਰਦੇ। ਕਿੱਥੇ ਕਰਦੇ ਸੀ ਡਾਲੀ?
ਪਿੰਡਾਂ 'ਚੋਂ ਡਾਲੀ ਕਰਦੇ ਸੀ ਜੀ।
ਨਹੀਂ, ਕਿਹੜੇ ਗੁਰੂ ਘਰ 'ਚ?
ਅਹ ਲਾਹੌਰਾਂ ਲਾਹੌਰਾਂ ਸਾਹਿਬ ਹੈ ਜੀ, ਨਾਭੇ ਦੇ ਨੇੜੇ ਗੁਰਦੁਆਰਾ।
ਨਾਭੇ ਦੇ ਨੇੜੇ, ਉੱਥੇ ਰਿਹਾ ਜ਼ਿਆਦਾ,
ਹਾਂਜੀ ਹਾਂਜੀ ਹਾਂਜੀ, ਕਸ਼ਮੀਰਾ ਸਿੰਘ ਬਾਬਾ ਬਾਬਾ ਸੁਖਦੇਵ ਸਿੰਘ ਮਹਾਰਾਜ ਸੰਤ।
ਉਹਨਾਂ ਕੋਲ ਰਹੇ ਜ਼ਿਆਦਾ।
ਹਾਂਜੀ, ਸੰਤ ਰਾੜੇ ਵਾਲੇ।
ਕਿੰਨੇ ਕੁ ਸਾਲ ਰਹੇ ਉਹਨਾਂ ਕੋਲ?
ਉੱਥੇ ਰਿਹਾ ਜੀ ਮੈਂ ਨੜਿਨਵੇਂ ਤੋਂ ਲੈ ਕੇ ਮੈਂ ਚੌਦਾਂ ਤੱਕ ਰਿਹਾ ਜੀ।
ਉੱਨੀ ਸੌ ਚੌਦਾਂ ਤੱਕ, ਵੀਹ ਸੌ ਚੌਦਾਂ ਤੱਕ,
ਹਾਂਜੀ ਹਾਂਜੀ, ਹਾਂ, ਚੌਦਾਂ ਤੱਕ ਰਿਹਾ ਜੀ।
ਪੰਦਰਾਂ ਸਾਲ ਇੱਕ ਗੁਰੂ ਘਰ 'ਚ ਸੇਵਾ ਕਰੀ। ਫਿਰ ਕਿਤੇ ਰਾੜਾ ਸਾਹਿਬ, ਕਿਤੇ ਕਿੱਥੇ, ਜਿੱਥੇ ਜਿੱਥੇ ਵੀ ਮਿਲਦੀ ਗਈ ਸੇਵਾ, ਇਦਾਂ ਹੀ ਜੀਵਨ ਕੱਟਿਆ। ਹੁਣ ਸਕਿਨ ਦੀ ਪ੍ਰੋਬਲਮ ਆ ਗਈ ਆ। ਹੁਣ ਸਕਿਨ ਦੀ ਪ੍ਰੋਬਲਮ ਇੰਨੀ ਜ਼ਿਆਦਾ ਆ ਗਈ ਆ, ਹੁਣ ਇਹਨੂੰ ਕੋਈ ਨੇੜੇ ਨਹੀਂ ਖੜਨ ਦਿੰਦਾ, ਹੁਣ ਇਹਨੂੰ ਕੋਈ ਥੜੇ ਨਹੀਂ ਚੜਨ ਦਿੰਦਾ, ਹੁਣ ਇਹਨੂੰ ਕੋਈ ਕੋਲੇ ਨਹੀਂ ਬਹਿਣ ਦਿੰਦਾ। ਇਹ ਤਾਂ ਧੰਨਵਾਦ ਆ ਬਾਈ ਹੁਣਾਂ ਦਾ ਜਿਨ੍ਹਾਂ ਨੇ ਸੱਚੀ ਹੀ ਦਿਲ ਤੋਂ। ਬਾਈ ਬਹੁਤ ਧੰਨਵਾਦ ਤੁਹਾਡਾ ਖਾਲਸਾ ਜੀ, ਸ਼ੁਕਰੀਆ ਸੱਚੀ। ਇਹਨਾਂ ਦੇ ਕੋਲੇ ਖੜਨਾ ਹੀ ਕਿਸੇ ਦੇ ਵੱਸ ਦੀ ਗੱਲ ਨਹੀਂ ਗੀ।
ਧੰਨਵਾਦ ਬਹੁਤ, ਧੰਨਵਾਦ।
ਤੇ ਹਰਪ੍ਰੀਤ ਵੀਰੇ ਤਾਂ ਤੇਰਾ ਵੀ ਸ਼ੁਕਰੀਆ, ਤੁਸੀਂ ਇਹਨੂੰ ਲੈ ਕੇ ਆਏ ਹੋ ਗੱਡੀ 'ਚ, ਐਂਬੂਲੈਂਸ ਦੇ ਵਿੱਚ, ਬਹੁਤ ਬਹੁਤ ਧੰਨਵਾਦ ਹਨਾ।
ਨਹੀਂ ਨਹੀਂ ਨਹੀਂ, ਤੁਹਾਡਾ ਬਹੁਤ ਸ਼ੁਕਰੀਆ ਜੀ।
ਤੇ ਇਹ
ਨਹੀਂ, ਵੀਰ ਦਾ ਧੰਨਵਾਦ ਆ, ਮੈਂ ਤਾਂ ਇਕੱਲਾ ਗੱਡੀ ਨਹੀਂ ਤਾਂ ਚਲਾ ਸਕਦਾ।
ਨਹੀਂ ਇਹ ਨਹੀਂ ਨਹੀਂ ਇਹਨਾਂ ਨੇ ਮੈਨੂੰ ਬਹੁਤ
ਹੂੰ ਚਲੋ waheguru ਕਿਰਪਾ ਕਰਨ, ਵੀਰ ਨੂੰ ਬਾਈ ਹੁਣੀ ਲੈ ਕੇ ਆਏ ਨੇ। ਤੇ ਬਾਈ ਦਿਮਾਗੀ ਵੀ ਥੋੜਾ ਜਿਹਾ, ਕਿਉਂਕਿ ਜਦੋਂ ਆਪਣਿਆਂ ਤੋਂ ਦੂਰ ਹੋ ਜਾਂਦਾ, ਇਕੱਲਾ ਸਮਾਜ ਦੇ ਵਿੱਚ ਰਹਿਣਾ, ਸੜਕਾਂ ਦੇ ਉੱਤੇ ਫੁੱਟਪਾਥਾਂ ਤੇ ਸੌਣਾ, ਸਰੀਰ ਗਲ ਗਿਆ ਜਮਾਂ ਹੀ, ਕੋਈ ਪੁੱਛਣ ਵਾਲਾ ਨਹੀਂ, ਕੋਈ ਕਹਿਣ ਵਾਲਾ ਨਹੀਂ, ਕੋਈ ਦੇਖਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ, ਤਾਂ ਭਾਈ ਚੰਗੇ ਭਲੇ ਦਾ ਦਿਮਾਗ ਹਿੱਲ ਜੇ। ਤਾਰਾ ਸਿੰਘ ਇਕੱਲਾ ਕੀ ਕਰੇ? ਤੇ ਇੱਕ ਮੇਰੀ ਬੇਨਤੀ ਆ ਹੱਥ ਜੋੜ ਕੇ ਹੀ, ਜੇ ਤਾਰਾ ਸਿੰਘ ਬਾਈ ਦੀ ਇਸ ਵੀਡੀਓ ਨੂੰ ਦੇਖ ਕੇ ਕੋਈ ਇਹਨੂੰ ਪਹਿਚਾਣਦਾ ਜੇ ਤਾਂ ਸਾਡੇ ਹੇਠਾਂ ਨੰਬਰ ਦਿੱਤੇ, ਸਾਡੇ ਨਾਲ ਜ਼ਰੂਰ ਸੰਪਰਕ ਕਰਿਓ ਬਾਈ। ਇਹਦੇ ਭੈਣ ਭਰਾਵਾਂ ਨੂੰ ਬੇਨਤੀ ਆ, ਕੋਈ ਮਾਮੇ ਮਾਸੀ ਦਾ ਪੁੱਤ, ਚਾਚੇ ਤਾਏ ਦਾ ਪੁੱਤ, ਕੋਈ ਭੈਣ, ਕੋਈ ਭਰਾ, ਕੋਈ ਕੋਈ ਵੀ ਬਾਈ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਹੁਣ ਤੱਕ ਇਹ ਹਨਾ ਘਰੋਂ ਬਾਹਰ ਰਿਹਾ ਜਿਵੇਂ ਬਾਈ ਦੇ ਦੱਸਣ ਮੁਤਾਬਕ। ਪਰ ਜੇ ਕੋਈ ਹੋਰ ਜਾਣਕਾਰੀ ਤੁਸੀਂ ਰੱਖਦੇ ਹੋ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ। ਇਸ ਟਾਈਮ ਤਾਰੇ ਦਾ ਸਾਰਾ ਸਰੀਰ ਗਲ ਗਿਆ ਵਾ ਤੇ ਉਸ ਵੀਰ ਨੂੰ ਤੁਹਾਡਾ ਹੌਸਲਾ ਹੋਊ ਥੋੜਾ ਜਿਹਾ ਜੇ ਤੁਸੀਂ ਆ ਕੇ ਮਿਲ ਜਾਵੋ। ਅਸੀਂ ਇਹ ਨਹੀਂ ਕਹਿੰਦੇ ਇਹਨੂੰ ਲੈ ਜਾਓ, ਅਸੀਂ ਇਹ ਨਹੀਂ ਕਹਿੰਦੇ ਇਹਦਾ ਖਰਚਾ ਕਰੋ ਜਾਂ ਇਹਦਾ ਇਲਾਜ ਕਰਾਓ, ਬਸ ਸਿਰਫ ਇੱਕ ਮਿਲ ਜਿਓ ਆ ਕੇ, ਤਾਂ ਜੋ ਵੀਰੇ ਨੂੰ ਹੌਸਲਾ ਹੋਵੇ ਕੋਈ ਆਪਣਾ ਵੀ ਆਇਆ ਇਹਦਾ। ਤੇ ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ ਵਾ। ਤੇ ਇੱਕ ਭੈਣ ਗੁਰਮੀਤ ਕੌਰ ਭੈਣ ਸੀ ਜੀ, ਤੁਹਾਡੀ ਭੈਣ ਦਾ ਨਾਂ ਗੁਰਮੀਤ ਕੌਰ ਆ ਜੀ ਇੱਕ ਦਾ, ਤੇ ਭਰਾ ਇੱਕ ਭੂਰਾ ਵਾ, ਇੱਕ ਦਾ ਨਾਂ ਦਾਰਾ ਵਾ,
ਹਾਂ, ਦਾਰਾ।
ਇੱਕ ਦਾ ਨਾਂ ਕਾਲਾ ਵਾ, ਤੇ ਇੱਕ ਦਾ ਨਾਂ ਤਾਰਾ ਹੋ ਗਿਆ ਨਾ। ਤਾਰਾ, ਦਾਰਾ, ਭੂਰਾ, ਕਾਲਾ, ਗੁਰਮੀਤ ਕੌਰ ਹੈ। ਤੇ ਇਹ ਬਾਈ ਦੇ ਭਰਾਵਾਂ ਦਾ ਨਾਮ ਆ। ਤੇ ਬਾਈ ਦੱਸਦਾ ਪਿੰਡ ਕਿਹੜਾ ਦੱਸਿਆ ਬਾਈ ਹੈ?
ਦੂਸਰਾ।
ਬੋਸਰ। ਬੋਸਰ ਪਿੰਡ ਆ, ਜ਼ਿਲ੍ਹਾ ਪੈ ਜਾਂਦਾ ਪਟਿਆਲਾ ਹੈ, ਪਟਿਆਲਾ ਜ਼ਿਲ੍ਹਾ ਪੈ ਜਾਂਦਾ। ਚਲੋ, ਬਹੁਤ ਬਹੁਤ ਧੰਨਵਾਦ ਜੀ ਬਾਈ। waheguru ਜੀ ਕਾ ਖਾਲਸਾ, waheguru ਜੀ।